ਲੁਧਿਆਣਾ 'ਚ ਇੱਕ ਸਮਾਗਮ ਤੇ ਪੁੱਜੇ ਭੁਲੱਥ ਤੋਂ Congress ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਸੂਬਾ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ। ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੁਖਪਾਲ ਸਿੰਘ ਖਹਿਰਾ ਖਿਲਾਫ ਕੀਤੀ ਟਿੱਪਣੀ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਭ ਤੋਂ ਵੱਡੀ ਤਿੱਤਲੀ ਦੱਸਿਆ। ਨਾਲ ਉਹਨਾਂ ਇਹ ਵੀ ਕਿਹਾ ਕਿ ਬਾਨਵੇਂ ਵਿਧਾਇਕਾਂ ਵਿੱਚੋਂ ਚਾਲੀ ਪੰਤਾਲੀ Congress ਅਕਾਲੀ ਦਲ ਦਾ ਰਿਜੈਕਟਡ ਮਾਲ ਹੈ। ਹੋਰ ਵੱਖ-ਵੱਖ ਮੁੱਦਿਆਂ ਤੇ ਸੁਖਪਾਲ ਸਿੰਘ ਖਹਿਰਾ ਨੇ ਆਪਣੀ ਰਾਏ ਰੱਖੀ, ਤੁਸੀਂ ਵੀ ਸੁਣੋ ਕੀ ਕਹਿ ਰਹੇ ਨੇ ਸੁਖਪਾਲ ਸਿੰਘ ਖਹਿਰਾ।
ਤਾਂ ਮੁੱਖ ਮੰਤਰੀ ਸਾਹਿਬ ਨੇ ਅੱਜ ਐਲਾਨ ਕੀਤਾ ਬੜਾ, ਕਹਿੰਦੇ ਵੀ ਦਿੱਲੀ ਦਾ ਇੱਕ ਅਧਿਕਾਰੀ ਕਹਿ ਰਿਹਾ ਵੀ ਜੇ ਤੁਸੀਂ ਤੇਰਾਂ ਸੀਟਾਂ ਲੈ ਕੇ ਆਉਂਗੇ, ਜਿਹੜੇ ਪੰਜਾਬ ਦੇ ਮੁੱਦੇ ਹੈਗੇ, ਆਰ ਡੀ ਐਫ ਦਾ ਫੰਡ ਹੈਗਾ ਤੇ ਉਹ ਸਾਰੇ ਫੰਡ ਤਾਂ ਰਿਲੀਜ਼ ਹੋਣਗੇ, ਤੇਰਾਂ ਜ਼ੀਰੋ ਸੀਟਾਂ ਜਿੱਤੇ ਜਿੱਤੋਗੇ ਤੁਸੀਂ।
ਨਹੀਂ, ਕੌਣ ਕਹਿ ਰਿਹਾ ਉੱਥੇ ਲੀਡਰ?
ਦਿੱਲੀ ਦਾ ਕੋਈ ਅਧਿਕਾਰੀ ਕਹਿ ਰਿਹਾ ਮੁੱਖ ਮੰਤਰੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ।
ਬੜੀ ਫਜ਼ੂਲ ਜਿਹੀ ਗੱਲ ਹੈ। ਹੁਣ ਤੇਰਾਂ ਸੀਟਾਂ ਕਿਸੇ ਅਧਿਕਾਰੀ ਦੇ ਕਹਿਣ ਤੇ ਜਿੱਤੀਆਂ ਜਾਣੀਆਂ? ਉਹ ਤੇਰਾਂ ਸੀਟਾਂ ਜਾਂ ਪੰਜਾਬ ਦੀ ਲੋਕ ਸਭਾ ਦਾ ਭਵਿੱਖ ਜਿਹੜਾ ਵਾ, ਉਹ ਪੰਜਾਬ ਦੇ ਵੋਟਰ ਨੇ ਡਿਸਾਈਡ ਕਰਨਾ, ਭਗਵੰਤ ਨੇ ਡਿਸਾਈਡ ਨਹੀਂ ਕਰਨਾ ਕਿ ਤੇਰਾਂ ਕੌਣ ਜਿੱਤੂਗਾ।
ਜੀ।
ਐ ਤਾਂ Congress ਵੀ ਕਹਿ ਰਹੀ ਕਿ ਤੇਰਾਂ ਅਸੀਂ ਜਿੱਤਾਂਗੇ ਤੇ ਫਿਰ ਛੱਬੀ ਸੀਟਾਂ ਹੀ ਹੈ ਨਹੀਂ ਗੀਆਂ।
ਜੀ।
ਇਹ ਸਾਰੀਆਂ ਗੱਲਾਂ ਐਵੇਂ ਮਨ ਘੜਤ, ਇਹ ਇਹ ਐਵੇਂ ਪੋਲੀਟੀਕਲ ਗਿਮਿਕਸ ਹੈ।
ਹੂੰ।
ਅਸਲ ਇਸ਼ੂਜ਼ ਬਰਨਿੰਗ ਪੰਜਾਬ ਦੇ ਜਿਹੜੇ ਨੇ, ਉਹ ਅੱਜ ਵੀ ਜਿਉਂ ਦੇ ਤਿਉਂ ਨੇ। ਬਜਟ ਪੇਸ਼ ਹੋਇਆ, ਬਜਟ ਵਿੱਚ ਤੁਸੀਂ ਦੇਖਿਆ ਕਿ ਦੋ ਸਾਲ ਦੇ ਰਾਜ ਵਿੱਚ ਇਹਨਾਂ ਨੇ ਆਲਮੋਸਟ ਸੱਠ ਹਜ਼ਾਰ ਕਰੋੜ ਰੁਪਇਆ ਅੱਗੇ ਇੱਕ ਸਟੇਟ ਤੇ ਕਰਜ਼ਾ ਚਾੜ੍ਹ ਦਿੱਤਾ ਵਾ।
ਜੀ।
There is no money at all with the government for any sort of capital or infrastructural development.
ਜੀ।
ਇਹ ਕੋਈ ਜੇ ਜੇ ਪੰਜਾਬ ਸਰਕਾਰ ਕਵੇ ਕਿ ਅਸੀਂ ਜਿਹੜਾ ਕੋਈ ਬਣਾਉਣਾ ਨਵਾਂ ਹਸਪੀਟਲ, ਹਾਂ ਰੰਗ ਰੋਗਨ ਕਰ ਸਕਦੇ ਨੇ, ਜਾਂ ਕੋਈ ਸਕੂਲ ਨਵਾਂ ਖੜਾ ਕਰਨਾ, ਉਹ ਕਰ ਹੀ ਨਹੀਂ ਸਕਦੇ because ਕਰਜ਼ਾ ਹੀ ਸਟੇਟ ਤੇ ਇੰਨਾ ਚੜ੍ਹ ਗਿਆ।
ਜੀ। ਹੂੰ। ਜੀ।
ਸਾਡੀ ਜਿਹੜੀ ਐਗਰੇਰੀਅਨ ਇਕਨੋਮੀ ਉਹ ਕੋਲੈਪਸ ਤੇ ਆ। ਜਿਹੜਾ ਕਹਿੰਦੇ ਅਸੀਂ ਡਿਵਰਸੀਫਾਈ ਕਰ ਦਾਂਗੇ, ਜਿਉਂ ਕਰਾਂ, ਕੱਖ ਵੀ ਨਹੀਂ ਕਰ ਹੋਇਆ। ਮੂੰਗੀ ਤੇ ਮੱਕੀ ਫੇਲ ਹੋ ਗਈ ਇਹਨਾਂ ਦੀ, ਸਮਝ ਗਏ?
ਜੀ।
ਇਸ ਕਰਕੇ ਜਿਹੜਾ ਅੱਜ ਪੰਜਾਬ ਦੇ ਵਿੱਚ ਹਾਲਾਤ ਨੇ ਲਾਅ ਐਂਡ ਆਰਡਰ ਦੇ, ਜਾਂ ਆਪਾਂ ਹੋਰ ਤੁਸੀਂ ਸਿਚੁਏਸ਼ਨ ਦੇਖੋ, ਜਿੱਦਾਂ ਬਹੁਤ ਸਾਰੇ ਲੋਕਾਂ ਦੇ ਉੱਤੇ ਝੂਠੇ ਮੁਕੱਦਮੇ ਦਰਜ ਕੀਤੇ। ਮੈਂ ਤੁਹਾਡੇ ਸਾਹਮਣੇ ਮੁਜੱਸਮਾ ਇੱਕ ਝੂਠ ਦੇ ਪਰਚੇ ਦਾ, ਪੁਲਿਸ ਦਾ ਦੁਰਉਪਯੋਗ ਹੋ ਰਿਹਾ।
ਜੀ ਜੀ ਬਿਲਕੁਲ।
ਇੱਕ ਪਾਸੇ ਕੇਜਰੀਵਾਲ ਰੌਲਾ ਪਾ ਰਿਹਾ ਕਿ ਜੀ ਬੀਜੇਪੀ ਦਿੱਲੀ 'ਚ ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰ ਰਹੀ ਹੈ, ਤੇ ਬਿਲਕੁਲ ਉਹਦੇ ਨਾਲੋਂ ਵੱਧ ਪੁਲਿਸ ਦਾ ਤੇ ਵਿਜੀਲੈਂਸ ਦਾ ਦੁਰਉਪਯੋਗ ਇਹ ਸਰਕਾਰ ਕਰ ਰਹੀ ਹੈ।
ਹੂੰ। ਜੀ।
So there are lot many political issues burning, ਜਿਹਦੇ ਵਿੱਚ ਜਿਹਦੇ ਆਧਾਰ ਦੇ ਉੱਤੇ ਲੋਕ ਸਭਾ ਦਾ ਫਿਊਚਰ ਡਿਸਾਈਡ ਹੋਵੇਗਾ। ਪਲੱਸ ਆਲਸੋ ਲਾਰਜਰ ਇਸ਼ੂ ਕਿ ਜਿੱਦਾਂ ਦੇਸ਼ ਵਕਤ ਦੇਸ਼ ਵਿੱਚ ਇਸ ਵਕਤ ਮੈਜੋਰਿਟੇਰੀਅਨ ਪੋਲਿਟਿਕਸ ਕੀਤੀ ਜਾ ਰਹੀ ਬੀਜੇਪੀ ਵੱਲੋਂ, ਮਾਈਨੋਰਿਟੀਜ਼ ਦੀ ਆਵਾਜ਼ ਨੂੰ ਮਜ਼ਲ ਕੀਤਾ ਜਾ ਰਿਹਾ, ਉਹ ਸਾਰਾ ਕੁਝ ਬੜੇ ਵੋਟਰ ਨੇ ਕੱਲੀ ਕੱਲੀ ਗੱਲ ਦੇਖਣੀ, ਲੋਕਲ ਹਾਲਾਤ ਵੀ ਦੇਖਣੇ, ਨੈਸ਼ਨਲ ਵੀ ਦੇਖਣੇ ਆ।
ਜੀ। ਹੂੰ।
ਔਰ ਜੋ ਇਸ ਵਕਤ ਜ਼ਮੀਨੀ ਹਕੀਕਤ ਆ, ਮੈਂ ਸਮਝਦਾ ਕਿ ਕਾਫੀ ਵੱਡੇ ਪੱਧਰ ਤੇ ਇਹਨਾਂ ਦਾ ਵਿਰੋਧ ਆ। ਤੁਸੀਂ ਦੇਖ ਹੀ ਲਿਆ ਕਿ ਇਸ ਤਰ੍ਹਾਂ ਜਿਹੜਾ ਪਿਛਲੇ ਦਿਨੀ ਝੂਠਾ ਮੁਕੱਦਮਾ ਦਰਜ ਕੀਤਾ ਸੀਗਾ ਭਾਨੇ ਸਿੱਧੂ ਤੇ, ਤੇ ਕਿੱਦਾਂ ਆਪ ਮੁਹਾਰੇ ਹਜ਼ਾਰਾਂ ਦੇ ਲੋਕੀ ਇਕੱਠ ਚਾਹੁੰਦੇ।
ਜੀ ਜੀ। ਹੂੰ।
ਫਾਰਮਰਸ ਐਜੀਟੇਸ਼ਨ ਤੇ ਵੀ ਗਵਰਨਮੈਂਟ ਬਹੁਤ ਬੁਰੀ ਤਰ੍ਹਾਂ ਫੇਲ ਹੋਈ। ਹਰਿਆਣਾ ਪੁਲਿਸ ਸਾਡੇ ਅੰਦਰ ਵੜ ਕੇ ਪੰਜਾਬ ਦੇ ਘੱਗਰ ਦਰਿਆ ਤੇ ਲਿਆ ਕੇ ਉਹਨਾਂ ਨੇ ਬੈਰੀਕੇਡਿੰਗ ਕੀਤੀ ਆ, ਸਾਡੇ ਬੰਦੇ ਮਾਰੇ ਨੇ, ਸਾਡੇ ਸ਼ੁਭਕਰਨ ਦੀ ਗੋਲੀ ਮਾਰ ਕੇ ਹੱਤਿਆ ਕਰਤੀ ਆ, ਟਰੈਕਟਰ ਸੈਂਕੜੇ ਭੰਨ ਦਿੱਤੇ ਨੇ, ਸੈਂਕੜੇ ਕਿਸਾਨਾਂ ਦੇ ਸੀਰੀਅਸ ਇੰਜਰੀਜ਼ ਨੇ।
ਭਗਵੰਤ ਮਾਨ ਤਾਂ ਬਿਲਕੁਲ ਨਿਹੱਥਾ ਬੈਠਾ ਵਾ, he is afraid of B J P.
ਸਮਝੋ ਖਹਿਰਾ ਸਾਹਿਬ, ਇਹ ਕਹਿੰਦੇ ਆ ਦਿੱਲੀ ਸਾਡੇ ਕੋਲ ਇੰਡੀਪੈਂਡੈਂਟ ਨਹੀਂ ਹੈਗੀ, ਇੱਥੇ ਤਾਂ ਇੰਡੀਪੈਂਡੈਂਟ ਹੈਗੇ, ਕਿਉਂ ਨਹੀਂ ਫਿਰ ਕਾਰਵਾਈ?
ਜੇ ਇੰਡੀਪੈਂਡੈਂਟ ਹੈ ਤਾਂ ਪਹਿਲਾਂ ਮੈਨੂੰ ਇਹ ਪਰਚਾ ਦਰਜ ਕਿਉਂ ਨਹੀਂ ਕੀਤਾ ਜਿਹੜੇ ਢਾਈ ਸੌ ਬੰਦਾ ਕਿਸਾਨ ਫੱਟੜ?
ਕਾਰਨ ਕੀ ਹੈ ਜੀ?
ਡਰਦਾ ਬੀਜੇਪੀ ਤੋਂ, ਸਿੱਧੀ ਸਿੱਧੀ ਗੱਲ ਹੈ। ਉਹਨੂੰ ਪਤਾ ਕਿ ਜਿਹੜਾ ਸ਼ਰਾਬ ਦਾ ਘੁਟਾਲਾ ਵਾ, ਉਹ ਪੰਜਾਬ ਵਾਲੀ ਜਦੋਂ ਮਰਜ਼ੀ ਇਨਵੈਸਟੀਗੇਸ਼ਨ ਕਰ ਲੂ ਸੀਬੀਆਈ, ਤੇ ਉੱਥੇ ਸਿਸੋਡੀਆ ਤੇ ਉਹ ਜਿਹੜੇ ਹੈਗੇ ਨੇ ਸਤਿੰਦਰ ਜੈਨ, ਸਾਲ ਸਾਲ ਦੇ ਅੰਦਰ ਆ।
ਜੀ
ਸੁਪਰੀਮ ਕੋਰਟ ਨੇ ਬੇਲਸ ਡਿਨਾਈ ਕਰਤੀਆਂ ਉਹਨਾਂ ਦੀਆਂ, ਉਹ ਫਿਰ ਵੀ ਕੱਟੜ ਇਮਾਨਦਾਰ ਕਹੀ ਜਾਂਦਾ।
ਜੀ।
ਔਰ ਕੇਜਰੀਵਾਲ ਐਡਾ ਡਰ ਰਿਹਾ ਹੁਣ ਕਿ ਈਡੀ ਦੇ ਸਾਹਮਣੇ ਪੇਸ਼ ਨਹੀਂ ਹੋ ਰਿਹਾ। ਮੈਂ ਅੱਠ ਦਸ ਸਮਨ ਭੇਜਤੇ ਉਹਨਾਂ ਨੇ। If he says ਕਿ he so honest, why doesn't he go and appear before the E D?
ਜੀ।
ਸਿਰਫ ਆਪਣੇ ਵਿਰੋਧੀਆਂ ਨੂੰ ਫੜਨਾ ਆਉਂਦਾ ਵਾ, ਆਪ ਭੱਜਦੇ ਫਿਰਦੇ ਹੁਣ ਲੁਕਦੇ ਫਿਰਦੇ ਨੇ।
ਹੂੰ
ਸੋ ਦੇਅਰਫੋਰ ਇਹ ਸਾਰੇ ਬੜੇ ਹੋਰ ਇਸ਼ੂਜ਼ ਨੇ ਪੰਜਾਬ ਦੇ ਵਿੱਚ, ਜਿਹੜੀ ਆਣ ਕੇ ਪੰਜਾਬ ਦੀ ਪੋਲੀਟੀਕਲ ਡਿਸਕੋਰਸ ਇਸ਼ੂਜ਼ ਨੇ ਸੈਟਲ ਕਰਨਾ ਕਿਸੇ ਅਧਿਕਾਰੀ ਜਾਂ ਭਗਵੰਤ ਨਹੀਂ ਕਰ ਸਕਦਾ। ਅੱਗ ਬਬੂਲਾ ਹੋ ਕੇ ਗਲ ਪੈ ਜਾਂਦਾ ਤੇ ਡੈਕੋਰਮ ਤਾਂ ਹਾਊਸ ਦਾ ਉਹਨੇ ਆਪ ਹੀ ਖਰਾਬ ਕਰ ਲਿਆ ਵਾ।
ਹੂੰ ਹੁਣ ਕਹਿੰਦੇ ਨਿੱਜੀ ਟਿੱਪਣੀਆਂ ਬਹੁਤ ਕੀਤੀਆਂ ਉੱਤੇ ਵਿਧਾਨ ਸਭਾ ਦੇ।
ਮੈਂ ਮੈਂ ਅੱਜ ਜਵਾਬ ਦਿੱਤਾ ਉਹਨੂੰ ਜਿਹੜਾ ਤਿਤਲੀਆਂ ਤੁਤਲੀਆਂ ਕਰਦਾ ਸੀਗਾ ਕਿ ਕਰੀ ਕਿਹੜੀ ਤਿਤਲੀ ਫੁੱਲ ਤੇ, ਮੈਂ ਕਿਹਾ ਚਾਰ ਤਾਂ ਇਹਦੀ, ਇਹ ਪਹਿਲਾਂ ਸਭ ਤੋਂ ਵੱਡੀ ਤਿਤਲੀ ਤਾਂ ਭਗਵੰਤ ਹੀ ਆ।
ਜੀ ਜੀ।
ਉੱਥੋਂ ਸ਼ੁਰੂ ਕੀਤਾ ਸਰ ਬਲਵੰਤ ਸਿੰਘ ਰਾਮੂਵਾਲੀਆ, ਉਦੋਂ ਫਿਰ ਉਸ ਤੋਂ ਬਾਅਦ ਪੀਪੀਪੀ ਚ ਆਇਆ ਤੇ ਫਿਰ ਉਸ ਤੋਂ ਬਾਅਦ AamAadmiParty ਚ ਆਇਆ।
ਜੀ।
ਆਪਣੇ ਸਾਰੇ ਵਿਰੋਧੀ ਜਿਹੜੇ ਫੁਲਕਾ ਸਾਹਿਬ ਤੋਂ ਲੈ ਕੇ ਥੱਲੇ ਤੱਕ ਸਾਰੇ ਕਢਾਏ।
ਜੀ।
ਔਰ ਹੁਣ ਜਿਹੜੇ ਇਹ ਇਹ ਕਹਿੰਦਾ ਨਾ ਕਿ ਦੂਜੀਆਂ ਪਾਰਟੀਆਂ ਚੋਂ ਲੋਕੀ ਘੁੰਮਦੇ ਨੇ, ਆਹ ਰਿੰਕੂ ਕਿਹੜੀ ਤਿਤਲੀ ਆ ਦੱਸੇ ਮੈਨੂੰ ਜ਼ਰਾ, ਜਿਹੜਾ ਜਲੰਧਰੋਂ ਲਿਆਂਦਾ ਸੀ ਇਹਨਾਂ ਨੂੰ।
ਹੂੰ ਜੀ। ਹੂੰ
They are so politically bankrupt. ਅੱਜ ਇਹਨਾਂ ਨੇ ਇੱਕ ਸਾਡੀ ਤਿਤਲੀ ਹੋਰ ਲੈ ਲਈ ਆ ਜੀਪੀ, ਤਿੰਨ ਚਾਰ ਤਿਤਲੀਆਂ ਦੇ ਮਗਰ ਹੋਰ ਪਿਆ ਹੋਇਆ।
ਜੀ। ਜੀ।
So before you make mockery of the others, ਪਹਿਲਾਂ ਆਪਣੇ ਅੰਦਰ ਗਿਰੇਬਾਨ ਝਾਕਣਾ ਚਾਹੀਦਾ ਕਿ ਸਾਡਾ ਕਿਰਦਾਰ। ਇਹ ਜਿਹੜੇ ਬਾਨਵੇਂ ਬੰਧੂਆ ਮਜ਼ਦੂਰ ਇਕੱਠੇ ਕੀਤੇ ਨਾ ਇਹਨਾਂ ਨੇ, ਇਹਨਾਂ ਚੋਂ ਚਾਲੀ ਪੰਤਾਲੀ ਤਿਤਲੀਆਂ ਨੇ, ਕੋਈ ਬੀਜੇਪੀ ਚੋਂ ਲਿਆਂਦੀ ਆ, ਕੋਈ ਅਕਾਲੀਆਂ ਚੋਂ, ਰਿਜੈਕਟਡ ਮਾਲ ਜਿਹੜਾ ਹੁੰਦਾ, ਜਿਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਨੂੰ ਪੋਲੀਟੀਕਲ ਮੇਨ ਸਟ੍ਰੀਮ ਪਾਰਟੀ ਨੇ ਕਦੀ ਲੈਣਾ ਹੀ ਨਹੀਂਗਾ, ਉਹ ਸਾਰੀਆਂ ਤਿਤਲੀਆਂ ਚੱਕ ਕੇ ਆਪਣੀ ਜੇਬ ਆਪਣੇ ਗਲ 'ਚ ਪਾ ਲਈਆਂ ਨੇ ਤੇ ਦੂਜਿਆਂ ਨੂੰ ਤਿਤਲੀਆਂ ਦੇ ਇਹ ਸਟੋਰੀਜ਼ ਤੇ ਉਹ ਸੁਣਾਉਂਦਾ।
ਹੂੰ ਜੀ। ਜੀ। ਹੂੰ
ਐਕਚੁਅਲੀ ਬੇਸਿਕਲੀ ਮਸਕਰਾ ਜਿਹਾ ਬਣ ਕੇ ਰਹਿ ਗਿਆ ਵਾ।
ਹੂੰ
ਤੁਸੀਂ ਦੇਖਿਆ ਕਦੀ ਚੀਫ ਮਿਨਿਸਟਰ ਇਸ ਲੈਵਲ ਦੇ ਉੱਤੇ ਇਦਾਂ ਇੰਨੀ ਤੈਸ਼ ਚ ਆਉਂਦਾ ਵਾ?
ਜੀ।
ਮੈਂ ਤਾਂ ਕਹਿ ਰਹੀ ਡਰਦਾ ਕਿਤੇ ਇਹਦੀ ਬ੍ਰੇਨ ਹੈਮਰੇਜ ਨਾ ਹੋ ਜਾਏ ਸਾਡੇ ਮੂਹਰੇ, ਇਹ ਨਾਲੀ ਨਾ ਪਾੜ ਲੇ ਆਪਣੀ, ਇੰਨਾ ਗੁੱਸਾ ਕਰ ਰਿਹਾ ਹੈਗਾ ਵਾ।
ਜੀ।
ਇਹਦੇ ਤੁਸੀਂ ਬਾਡੀ ਲੈਂਗੁਏਜ ਦੇਖੋ, ਇਹਦਾ ਫੇਸ਼ੀਅਲ ਰਿਐਕਸ਼ਨਸ ਦੇਖੋ।
ਹੂੰ
So he should behave like a chief minister. ਦੇਖੋ, ਭਾਵੇਂ ਉਹ ਸਾਡੇ ਵਿਰੋਧੀ ਨੇ ਕੈਪਟਨ ਅਮਰਿੰਦਰ ਸਿੰਘ ਤੇ ਬਾਦਲ ਸਾਹਿਬ, ਉਹਨੂੰ ਅਸੀਂ ਅਸੀਂ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਆ, ਕੈਪਟਨ ਸਾਹਿਬ ਕਹਿੰਦੇ ਆ ਉਹਨੂੰ, ਬਾਦਲ ਸਾਹਿਬ।
ਬਿਲਕੁਲ। ਜੀ।
ਇਹਨੂੰ ਜਿਹੜਾ ਉੱਠਦਾ ਵਾ ਭੰਡ ਆ, ਇਹ ਜੁਗਨੂ ਆ, ਇਹ ਭਗਵੰਤ ਆ, ਇਹ ਆਪ ਹੀ ਰਿਸਪੈਕਟ ਗਵਾ ਲਈ ਇਦਾਂ ਬੋਲ ਬੋਲ ਕੇ।
ਹੂੰ
He should not be speaking like this. Issues Punjab ਦੇ, ਪੰਜਾਬ ਦਾ ਪਾਕਿਸਤਾਨ ਦੇ ਨਾਲ ਵਪਾਰ ਦਾ ਬਾਰਡਰ ਖੁੱਲ੍ਹਣਾ ਚਾਹੀਦਾ। ਪੰਜਾਬ 'ਚ ਜਿਹੜਾ ਗੈਰ ਪੰਜਾਬੀ ਬਹੁਤ ਵੱਡੇ ਪੱਧਰ ਤੇ ਆ ਰਿਹਾ, ਉਹਦਾ ਲਾਅ ਬਣਨਾ ਚਾਹੀਦਾ on the lines of Himachal, on Gujarat, on Rajasthan and Uttarakhand.
ਜੀ। ਜੀ।
ਸਾਡੇ ਬੱਚਿਆਂ ਦੀ ਨੌਕਰੀਆਂ ਬਾਹਰੋਂ ਆਣ ਕੇ ਲਈ ਜਾਂਦੇ ਲੋਕੀ, because there is no law as such.
ਹੂੰ ਜੀ।
ਜਿਹੜਾ ਮਰਜ਼ੀ ਆਣ ਕੇ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਜੌਬ ਤੇ ਆਣ ਕੇ ਲੈ ਜਾਂਦਾ। ਇਹ ਸਾਰੇ ਮੁੱਦੇ ਛੱਡ ਕੇ ਤੇ ਇਹ ਟਿੱਚਰਾਂ ਕਰਨ ਤੇ ਲੱਗਿਆ ਹੋਇਆ ਸਾਰਾ।
ਜਿਹੜੀ ਸਰਕਾਰੀ ਰੈਲੀਆਂ ਉੱਤੇ, ਪੋਲੀਟੀਕਲ ਰੈਲੀ ਉੱਤੇ ਸਰਕਾਰੀ ਬੱਸਾਂ ਦੁਰਵਰਤੋਂ ਹੋ ਰਹੀ ਹੈ, ਉੱਤੇ ਮਾਨਯੋਗ ਅਦਾਲਤ ਨੇ ਵੀ ਸਖਤ ਰੁਖ ਅਖਤਿਆਰ ਕੀਤਾ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਉਹ ਤਾਂ ਹੁਣ ਦੇਖੋ, ਅਦਾਲਤ ਨੇ ਤਾਂ, ਸੁਪਰੀਮ ਕੋਰਟ ਨੇ ਇਹਨਾਂ ਨੂੰ ਐਡਾ ਝਾੜਿਆ ਦਿੱਲੀ ਵਿੱਚ ਕਿ ਤੁਸੀਂ ਜਿਹੜਾ ਸੁਪਰੀਮ ਹਾਈ ਕੋਰਟ ਲਈ ਜਗ੍ਹਾ ਬਣੀ ਸੀ, ਤੁਸੀਂ ਉਹ ਉਹ ਆਪਣੇ ਦ- ਦਫ਼ਤਰ 'ਚ ਕਬਜ਼ਾ ਕਰ ਲਿਆ ਵਾ।
ਜੀ। ਜੀ।
ਮਤਲਬ ਇਹਨਾਂ ਨੂੰ ਹੁਣ ਕੁਛ ਕੁਛ ਸ਼ਰਮ ਤਾਂ ਲਾ ਹੀ ਦਿੱਤੀ ਇਹਨਾਂ ਨੇ। ਸੋ ਬੱਸਾਂ ਤਾਂ ਬਹੁਤ ਛੋਟੀ ਜਿਹੀ ਸ਼ਰਮ ਹੈ।
ਜੀ।
ਇਹ ਤਾਂ ਸਾਰੀਆਂ ਬੱਸਾਂ ਜਦੋਂ ਵੀ ਕੋਈ ਰੈਲੀ ਕਰਦੇ ਨੇ ਕੇਜਰੀਵਾਲ ਦੀ, ਸਾਰੀ ਪੀਆਰਟੀਸੀ ਦੀ, ਸਾਰੇ ਪੰਜਾਬ ਦੀਆਂ ਬੱਸਾਂ ਅ, ਭਰ ਕੇ ਉਧਰੋਂ ਸਾਰੇ ਨਰੇਗਾ ਦੇ ਵਰਕਰ ਚੱਕ ਲੈਂਦੇ ਨੇ ਤੇ ਸਾਰੇ ਤੁਹਾਡੇ ਪਿੰਡਾਂ ਦੇ ਜਿਹੜੇ ਬੀਡੀਓ ਵਗੈਰਾ ਆਣ ਕੇ ਉਹ ਜਿਹੜੇ ਗ੍ਰਾਂਟਾਂ ਗਰੂੰਟਾਂ ਦੇ ਚੱਕਰ ਵਿੱਚ ਗਰੀਬ ਜਨਤਾ ਨੂੰ ਭਰ ਕੇ ਤੇ ਇਹਨਾਂ ਦੀ ਰੈਲੀ 'ਚ ਲੈ ਜਾਂਦੇ ਨੇ।
ਜੀ। ਹੂੰ। ਖਹਿਰਾ ਸਾਹਿਬ, ਤੁਹਾਡੀ ਬੜੀ ਚਰਚਾ ਹੋ ਰਹੀ ਹੈ ਵੀ ਸੰਗਰੂਰ ਤੋਂ Parliament Election ਲੜ ਸਕਦੇ ਤੁਸੀਂ, ਕਿੰਨੀ ਕੁ ਸੱਚਾਈ ਹੈ ਸਰ?
ਨਹੀਂ, ਦੇਖੋ, ਹਲੇ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਨਹੀਂ ਗੀ।
ਜੀ।
ਪਾਰਟੀ ਜਿਹੜੀ ਸਾਡਾ ਨਾ ਇੱਕ ਸਿਸਟਮ ਹੈ, there is a process of screening committee, then there is a central election committee.
ਹੂੰ।
Party ਅਗਰ ਕੋਈ ਗੱਲ ਇਦਾਂ ਦੀ ਨੌਬਤ ਹੋਵੇ ਕਿ that's between me and the party, ਉਹ ਮੈਂ ਉਹਨਾਂ ਦੇ ਨਾਲ ਅਸੀਂ ਡਿਸਕਸ ਕਰਾਂ।
ਹੂੰ।
ਕਈ ਗੱਲਾਂ ਪ੍ਰੀ ਮੈਚੁਰਲੀ ਕੋਈ ਕਹਿਣ ਵਾਲੀਆਂ ਨਹੀਂ ਹੁੰਦੀਆਂ। ਉਹ ਅਗਰ ਪਾਰਟੀ ਮੈਨੂੰ ਯੋਗ ਸਮਝੇਗੀ ਕਿਸੇ ਜਗ੍ਹਾ ਤੋਂ ਲੜਾਉਣ ਦੀ, then I will see.
ਜੀ। Khaira ਸਾਹਿਬ, ਇੱਕ ਪਾਸੇ Congress ਪਾਰਟੀ AamAadmiParty ਉੱਤੇ ਸਖਤ ਰੁਖ ਤਿਆਰ ਕਰ ਰਹੀ ਹੈ, ਦੂਜੇ ਪਾਸੇ ਜਾਖੜ ਸਾਹਿਬ ਕਹਿੰਦੇ ਸਭ ਡਰਾਮੇਬਾਜ਼ੀ ਹੈ, ਇਹਨਾਂ ਦਾ ਸਮਝੌਤਾ ਹੋ ਚੁੱਕਿਆ ਅੰਦਰ ਖਾਤੇ, ਇਹ ਡਰਾਮੇਬਾਜ਼ੀਆਂ ਕਰਦੇ ਨਜ਼ਰ ਆਏ।
ਚਲੋ, ਜਾਖੜ ਸਾਹਿਬ ਅੱਛੇ ਆਦਮੀ ਨੇ, ਮੈਂ ਉਹਨਾਂ ਦੀ ਰਿਸਪੈਕਟ ਕਰਦਾ ਵਾਂ, ਪਰ ਤੁਸੀਂ ਇੱਕ ਗੱਲ ਦੱਸੋ ਕਿ ਇੱਕ ਆਦਮੀ ਨੂੰ ਐਨਡੀਪੀਐਸ ਦੇ ਕੇਸ ਵਿੱਚ ਧੱਕ ਕੇ ਚਾਰ ਮਹੀਨੇ ਅੰਦਰ ਜੇਲ੍ਹ ਦੇ ਦਿੱਤਾ। ਮੈਂ ਦਿੰਨਾ ਆਪਣੇ ਵਿਰੋਧੀਆਂ ਨੂੰ ਨਾਲ, ਮੈਂ ਅ, ਅਸੀਂ ਪੈਸੇ ਵੀ ਦਿਆਂਗੇ, ਜੇਲ੍ਹ ਕੱਟ ਕੇ ਦਿਖਾਉਣ ਉਹ।
ਹੂੰ। ਜੀ।
ਸੋ ਇਹ ਗੱਲਾਂ ਕਹਿਣ ਵਾਸਤੇ ਹੁੰਦੀਆਂ। ਤੇ ਸਾਡੀ ਪੰਜਾਬ ਦੇ ਵਿੱਚ ਇਹਨਾਂ ਨਾਲ ਅ, ਕੀ ਕਹਿੰਦੇ, ਛੱਤੀ ਦਾ ਅੰਕੜਾ, ਸਾਡਾ ਬਹੱਤਰ ਵਾਲਾ ਹੋ ਸਕਦਾ, ਉਹ ਬਹੱਤਰ ਵਾਲਾ ਸਾਡਾ ਇਹਨਾਂ ਨਾਲ।
ਜੀ। ਅਕਾਲੀ ਭਾਜਪਾ ਗੱਠਜੋੜ ਤੇ ਚਰਚਾ ਹੋ ਰਹੀ ਹੈ, ਢੀਂਡਸਾ ਪਰਿਵਾਰ ਨੇ ਵੀ ਵਾਪਸੀ ਕੀਤੀ ਹੈ ਜੀ ਕੱਲ੍ਹ।
ਹਾਂਜੀ, ਉਹ ਤਾਂ ਚਲੋ ਹੁਣ ਉਹਨਾਂ ਦੀ ਮਜਬੂਰੀ ਹੈ, because Akali Dal ਵੀ ਬਹੁਤ ਅ, ਕੀ ਕਹਿੰਦੇ ਹੁੰਦੇ ਆ ਕਿ ਔਨ ਅ ਵੀਕ ਫੁਟਿੰਗ ਹੈਗਾ। ਬੀਜੇਪੀ ਨੂੰ ਵੀ ਪਤਾ ਕਿ ਅਸੀਂ ਇਕੱਲੇ ਸੀਟ ਨਹੀਂ ਕੋਈ ਜਿੱਤ ਸਕਦੇ। ਪਰ ਮੈਨੂੰ ਲੱਗਦਾ ਕਿ ਇਹ ਅਲਾਇੰਸ ਜਿਹੜਾ ਵਾ, ਇਹ ਅਲਟੀਮੇਟਲੀ, because ਇਹ ਅਲਾਇੰਸ ਕੀ ਕਹਿੰਦੇ ਹੁੰਦੇ ਆ, ਇਮੋਰਲ ਜਿਹਾ ਹੋ- ਹੋਊਗਾ alliance, because it is bereft of political ideologies.
ਜੀ।
ਮੈਨੂੰ ਲੱਗਦਾ ਵਾ ਕਿ ਅ- ਅਗਰ ਅਕਾਲੀ ਦਲ ਬੀਜੇਪੀ ਨਾਲ ਸਮਝੌਤਾ ਕਰੂ, ਅਕਾਲੀ ਦਲ ਦੀ ਸਿੱਖ ਵੋਟ ਹੋਰ ਏਰੋਡ ਹੋ ਜਾਏਗੀ ਤੇ ਬੀਜੇਪੀ ਨੂੰ ਕੋਈ ਬਹੁਤਾ ਫਾਇਦਾ ਨਹੀਂ ਹੋਣਾ।
ਜੀ।
ਜੇ ਉਹਨਾਂ ਨੂੰ ਵੋਟ ਹੀ ਨਹੀਂ ਪਵਾ ਸਕੇ ਸਿੱਖ, ਜੇ ਅਕਾਲੀ ਦਲ ਸਿੱਖਾਂ ਦੀ ਵੋਟ ਬੀਜੇਪੀ ਨੂੰ ਪਵਾ ਹੀ ਨਹੀਂ ਸਕੂਗਾ, ਤਾਂ ਫਾਇਦਾ ਕੀ ਉਸ ਅਲਾਇੰਸ ਦਾ?
ਹੂੰ।
ਇਹ ਮੇਰੀ ਆਪਣੀ ਜੱਜਮੈਂਟ ਹੈ ਜੀ।
ਐਕਸਾਈਜ਼ ਪਾਲਿਸੀ ਨੂੰ ਮਨਜ਼ੂਰ ਕਰ ਲਈ ਪੰਜਾਬ ਸਰਕਾਰ ਦੀ, ਅ, ਚੀਮਾ ਸਾਹਿਬ ਨੇ ਪ੍ਰੈਸ ਕਾਨਫਰੰਸ ਐਲਾਨ ਕੀਤਾ ਹੈਗਾ ਕਿ ਦਸ ਹਜ਼ਾਰ ਕਰੋੜ ਦੀ ਇਨਕਮ ਹੋਵੇਗੀ। ਤੁਹਾਨੂੰ ਕੀ ਲੱਗਦਾ ਹੈ, ਉੱਥੇ ਐਕਸਾਈਜ਼ ਦਾ ਰੌਲਾ ਪਿਆ ਹੋਇਆ ਜ- ਦਿੱਲੀ 'ਚ ਹੁਣ ਐਕਸਾਈਜ਼?
ਦੇਖੋ, ਗੱਲ ਇਹ ਆ ਕਿ ਯਾਦ ਹੈ ਤੁਹਾਨੂੰ ਕਿ ਇਹਨਾਂ ਨੇ ਦਿੱਲੀ ਦੀ ਸੇਮ ਪਾਲਿਸੀ ਪਹਿਲਾਂ ਰੈਪਲੀਕੇਟ ਕੀਤੀ ਸੀਗੀ।
ਜੀ।
ਫਿਰ ਜਦੋਂ ਦਿੱਲੀ ਸੀਬੀਆਈ ਨੇ ਮਾਰਿਆ ਦਬਕਾ ਤੇ ਫਿਰ ਇਹਨਾਂ ਨੇ ਆਪਣੀ ਉਹ ਪਾਲਿਸੀ ਵਿਡਰਾਅ ਕਰ ਲਈ ਸੀਗੀ।
ਹੂੰ।
ਇਹ ਬਹੁਤ ਵੱਡੇ ਪੱਧਰ ਦੇ ਯੂ ਟਰਨ ਵਾਲੇ ਬੰਦੇ ਨੇ। ਕੱਲ ਨੂੰ ਸੀਬੀਆਈ ਨੇ ਫਿਰ ਜੇ ਮਾਰਿਆ ਦਬਕਾ ਤੇ ਇਹਨਾਂ ਨੇ ਫਿਰ ਇਹੀ ਵਿਡਰਾਅ ਕਰ ਲੈਣੀ ਆ। ਦੋ ਸਾਲ ਬਾਅਦ ਅੱਜ ਕਹੀ ਜਾਂਦੇ ਜੀ ਅਸੀਂ ਦਸ ਹਜ਼ਾਰ ਕਰੋੜ ਦੀ ਆਮਦਨ ਕਰ, ਨਾ ਇਹਨਾਂ ਦੀ ਐਕਸਾਈਜ਼ ਚੋਂ ਆਮਦਨ ਵਧੀ ਆ, ਨਾ ਇਹਨਾਂ ਦੀ ਮਾਈਨਿੰਗ। ਕਹਿੰਦਾ ਸੀ ਕੇਜਰੀਵਾਲ, ਕਹਿੰਦਾ ਹੁੰਦਾ ਸੀ ਕਿ ਵੀਹ ਹਜ਼ਾਰ ਕਰੋੜ ਰੁਪਏ ਮਾਈਨਿੰਗ ਦੀ ਗੈ- ਗੈਰ ਕਾਨੂੰਨੀ ਮਾਈਨਿੰਗ ਰੋਕੂੰਗਾ ਤੇ ਮੈਂ ਵੀਹ ਹਜ਼ਾਰ ਰੁਪਈਆ ਕਰੋੜ ਕਮਾਊਂਗਾ, ਤੇ ਕਮਾਇਆ ਕਿੰਨਾ ਇਸ ਵਾਰੇ? ਤਿੰਨ ਸੌ ਕਰੋੜ ਰੁਪਈਆ। ਮਤਲਬ ਉੱਨੀ ਹਜ਼ਾਰ ਸੱਤ ਸੌ ਦੀ ਗੱਪ ਮਾਰੀ ਉਹਨੇ।
ਜੀ ਜੀ।
ਸੋ ਗੱਪਾਂ ਜਿੰਨੀਆਂ ਮਰਜ਼ੀਆਂ ਉਹਨਾਂ ਤੋਂ ਮਰਵਾ ਲਓ।
ਖਹਿਰਾ ਸਾਹਿਬ, ਭਾਵੇਂ ਪੋਲੀਟੀਕਲ ਲੋਕ ਜਾਂ ਤੁਸੀਂ ਹੈਗੇ ਆ, ਥੋੜ੍ਹੇ ਬਹੁਤੇ ਸੋ ਸਮਝ ਰੱਖਦੇ ਹੋ, ਸਮਝ ਰਿਹਾ ਵੀ ਜਿਹੜਾ ਪੰਜਾਬ ਦਾ ਖਜ਼ਾਨਾ ਲੁੱਟਿਆ ਜਾ ਰਿਹਾ, ਪਰ ਆਮ ਲੋਕਾਂ ਦੇ ਵਿੱਚ AamAadmiParty ਕਹਿ ਰਹੀ ਅਸੀਂ ਛੇ ਸੌ ਯੂਨਿਟ ਦੇ ਰਹੇ ਹਾਂ, ਅਸੀਂ ਹੋਰ ਸਹੂਲਤਾਂ ਦੇ ਰਹੇ ਹਾਂ, ਅਸੀਂ ਤਾਂ Parliament ਆਰਾਮ ਨਾਲ ਜਿੱਤੇ ਹਾਂ।
ਦੇਖੋ, ਗੱਲ ਆ ਜੇ Parliament ਤਾਂ ਚਲੋ ਹੁਣ ਵੋਟਰ ਨੇ ਦੱਸਣੀ, ਇਹਨਾਂ ਦੇ ਇਹਨਾਂ ਦੇ ਮੂੰਹ ਹਿਲਾਉਣ ਨਾਲ ਤੇਰਾਂ ਸੀਟਾਂ ਥੋੜ੍ਹੀ ਜਿੱਤ ਜਾਣੀਆਂ, ਤਾਂ ਹੁਣ ਰਿਜ਼ਲਟ ਦੱਸੂਗਾ। But let me tell you one thing, ਇੰਨੀ ਜ਼ਿਆਦਾ ਲੁੱਟ ਮਚਾਈ ਹੋਈ ਖਜ਼ਾਨੇ ਦੀ।
ਜੀ।
ਪਹਿਲਾਂ ਤਾਂ ਜਿਹੜਾ ਇਹ ਕਹਿੰਦੇ ਸੀ ਅਸੀਂ ਜੀ ਸਧਾਰਨ ਜਿਹੇ ਬੰਦੇ ਜੀ, ਵੀਆਈਪੀ ਕਲਚਰ ਖਤਮ ਕਰਾਂਗੇ, ਅੱਜ ਕਿੱਥੇ ਫਿਰਦੇ ਨੇ?
ਜੀ।
ਸੌ ਸੌ ਗੱਡੀਆਂ ਲਈ ਫਿਰਦੇ ਨੇ, ਹਜ਼ਾਰ ਹਜ਼ਾਰ ਗਨਮੈਨ ਲਈ ਫਿਰਦੇ ਨੇ, ਸੋਨਿਆਂ ਨਾਲ ਲੱਦੇ ਪਏ ਨੇ।
ਜੀ।
ਔਰ ਦੂਸਰਾ ਇੰਨੀ ਪਬਲਿਸਿਟੀ ਆ, ਓਏ ਹੋਏ ਮੇਰੀ ਰੱਬਾ, ਸੱਤ ਅੱਠ ਸੌ ਕਰੋੜ ਰੁਪਏ ਦਾ ਸਾਡਾ ਪਬਲਿਸਿਟੀ ਤੇ ਬਰਬਾਦ ਕਰਤਾ ਇਹਨਾਂ ਨੇ।
ਜੀ।
ਕੋਈ ਖੰਭਾ ਨਹੀਂ ਛੱਡਿਆ ਪੰਜਾਬ ਦੇ ਬਿਜਲੀ ਬੋਰਡ ਦਾ, ਕੋਈ ਮੇਰੇ ਖਿਆਲ ਦਰਖਤ ਨਹੀਂ ਰਹਿਣ ਦਿੰਦੇ, ਕੋਈ ਪੁਲ ਨਹੀਂ ਛੱਡਿਆ। ਜਿੰਨੇ ਤੁਹਾਡੇ ਆ ਲੁਧਿਆਣੇ ਚੋਂ ਲੰਘ ਕੇ ਆਇਆ, ਹਰ ਜਗ੍ਹਾ ਤੇ ਭਗਵੰਤ ਕੇਜਰੀਵਾਲ। ਮਿਲਣੀ ਪਤਾ ਨਹੀਂ ਕਿੱਥੇ ਕਰਨੀ ਹੁੰਦੀ ਆ, ਪੋਸਟਰ ਸਾਰੇ ਫਿਰੋਜ਼ਪੁਰ ਤੇ ਅਬੋਹਰ ਤੇ ਲਾ ਦਿੰਦੇ ਨੇ।
ਜੀ।
ਯੋਗਾ ਇਹਨੇ ਇੱਥੇ ਕਰਨੀ ਹੁੰਦੀ ਹੈ ਉਦੋਂ ਦਿਖਾਵੇ ਵਾਸਤੇ, ਉੱਦਾਂ ਤਾਂ ਯੋਗਾ ਕਰ ਨਹੀਂ ਸਕਦਾ।
ਜੀ।
ਇੱਕ ਦਿਨ ਯੋਗਾ ਕਰਨ ਵਾਸਤੇ ਸਾਰੇ ਪੰਜਾਬ ਦੇ ਵਿੱਚ ਪੋਸਟਰ ਲਾ ਦਿੰਦੇ। So basically what I am trying to show is ਕਿ ਇਹ ਇੱਕ ਦਿਖਾਵੇ ਦੀ ਸਰਕਾਰ ਹੈ। ਸਰਕਾਰ ਦੇ ਖਜ਼ਾਨੇ ਦੇ ਸਿਰ ਤੇ ਇੱਕ ਫੇਕ ਪਬਲਿਸਿਟੀ ਕਰਕੇ ਲੋਕਾਂ ਨੂੰ ਭਰਮਾ ਰਹੇ ਨੇ। ਪਰ ਪਰ ਲੋਕਾਂ ਲੋ ਅੱਜ ਪੰਜਾਬ ਦੇ ਲੋਕੀ ਵੋਟਰ ਬਹੁਤ ਸਿਆਣੇ ਨੇ। ਜਦ ਤੱਕ ਉਹਨਾਂ ਦੇ ਘਰ ਤੱਕ ਅਹਿਸਾਸ ਨਹੀਂ ਹੋਵੇਗਾ ਕਿ ਹਾਂ, there is a change, they will never vote for these people again.
Khaira ਸਾਹਿਬ, ਆਖਰੀ ਸਵਾਲ ਲਵਾਂਗੇ। ਵਿਧਾਨ ਸਭਾ ਦੇ ਵਿੱਚ ਵਿਧਾਇਕ ਪਠਾਨ ਮਾਜਰਾ ਵੱਲੋਂ ਪੱਤਰਕਾਰ ਨੂੰ ਧਮਕੀ ਦਿੱਤੀ ਗਈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਮਾੜੀ ਗੱਲ ਹੈ ਜੀ। ਮਤਲਬ ਇਹਨਾਂ ਦਾ ਹੁਣ ਜੇ ਵਸ ਚੱਲੇ, ਪਹਿਲੀ ਗੱਲ ਤਾਂ ਇੱਥੇ ਆ ਗਈ ਦੁਬਾਰਾ ਉਹੀ ਗੱਲ ਕਿ ਜਿੱਦਾਂ ਕੇਜਰੀਵਾਲ ਇਲਜ਼ਾਮ ਲਾਉਂਦਾ ਬੀਜੇਪੀ ਤੇ ਪੰਜਾਬ 'ਚ ਦੁਰਉਪਯੋਗ ਕਰਦੇ ਨੇ ਸਟੇਟ ਦੀਆਂ ਏਜੰਸੀਆਂ, ਪੁਲਿਸ, ਐਂਡ ਸਿਮਿਲਰਲੀ ਜਿੱਦਾਂ ਬੀਜੇਪੀ ਨੂੰ ਇਹ ਇਲਜ਼ਾਮ ਲਾਉਂਦਾ ਨਾ ਕੇਜਰੀਵਾਲ ਕਿ ਬੀਜੇਪੀ ਨੇ ਜੇ ਉਧਰ ਗੋਦੀ ਮੀਡੀਆ ਬਣਾ ਲਿਆ, ਇਹਨਾਂ ਨੇ ਪੰਜਾਬ ਦੇ ਵਿੱਚ ਕੇਜੀ ਮੀਡੀਆ ਬਣਾਇਆ।
ਜੀ।
ਜਿਹੜਾ ਪੱਤਰਕਾਰ ਇਹਨਾਂ ਦੇ ਖਿਲਾਫ ਲਿਖਦੇ ਸੀ, ਕੋਈ ਬੋਲਦੇ ਸੀ, ਉਹਨੂੰ ਪਰਚੇ ਦਰਜ ਕਰਦੇ ਨੇ, ਉਹਦੇ ਹੈਂਡਲਸ ਬਲੌਕ ਕਰਾਉਂਦੇ ਨੇ, ਉਹਨਾਂ ਦੇ ਟੀਵੀ ਚੈਨਲਸ ਬਲੌਕ ਕਰਾਉਂਦੇ ਨੇ। There is no scope for independent reporting. ਸਾਰਾ ਮੇਨ ਸਟ੍ਰੀਮ ਮੀਡੀਆ ਖਰੀਦ ਕੇ ਬੈਠੇ ਹੋਏ ਨੇ, ਉਹਨਾਂ ਨੂੰ ਇਸ਼ਤਿਹਾਰਾਂ ਦੇ ਪੈਸੇ ਦੇ ਦੇ ਕੇ ਆਪਣੇ ਅੰਡਰ ਕੀਤਾ ਵਾ। So there is a complete kind of a state of emergency as far as media is concerned. ਔਰ ਜਿਹੜਾ ਪੱਤਰਕਾਰ ਨੂੰ ਧਮਕਾਇਆ ਉਹਨੇ, ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ।
ਜੀ।
ਕੀ ਪੁਲਿਸ ਇਕੱਲਾ ਵਿਰੋਧੀਆਂ ਦੇ ਪਰਚਾ ਦਰਜ ਕਰਨ ਵਾਸਤੇ? ਇੱਕ ਆਦਮੀ ਜੰਮੂ ਦਾ ਰਹਿਣ ਵਾਲਾ, ਕੋਈ ਸੋਸ਼ਲ ਮੀਡੀਆ ਇਨਫਲੂਐਂਸਰ ਸੀ ਸ਼ਾਇਦ ਨਿਖਿਲ, ਉਹਨੇ ਲਵਲੀ ਯੂਨੀਵਰਸਿਟੀ ਵਾਲੇ ਦੇ ਖਿਲਾਫ ਕੁਝ ਇੱਕ ਵੀਡੀਓ ਪਾਈ ਆ, PunjabPolice ਉਹਨੂੰ ਜੰਮੂਓਂ ਚੱਕਣ ਗਈ ਆ।
ਜੀ।
ਇੱਕ ਬੱਗੇ ਨੇ ਬੋਲਿਆ ਸੀ, ਉਹਨੂੰ ਦਿੱਲੀਓਂ ਚੱਕਣ ਚਲੇ ਗਏ। ਜਿਹੜੇ ਕਿਸਾਨ ਫੱਟੜ ਕੀਤੇ ਨੇ, ਟਰੈਕਟਰ ਤੋੜੇ ਨੇ, ਸ਼ੁਭਕਰਨ ਮਾਰਾ, ਉਹਦੀ ਐਫ ਆਈ ਆਰ ਨਹੀਂ ਦਰਜ ਕੀਤੀ। So therefore it's highly condemnable.
ਠੀਕ
ਦੇਵ ਮਾਨ ਦਾ ਬਿਆਨ ਆਇਆ ਅ, ਇੱਕ ਚੈਨਲ ਤੇ ਵੀ ਗਊ ਮਾਤਾ ਨੂੰ ਪੰਛੀ ਦਾ ਦਰਜਾ ਦਿੱਤਾ ਜਾਣਾ ਚਾਹੀਦਾ।
ਯਾਰ, ਇਹੋ ਜਿਹੇ ਜੋਕਰ ਬਾਰੇ ਵੀ ਮੈਨੂੰ ਸਵਾਲ ਪੁੱਛਣਾ ਤੋਂ ਜਾਣ ਦਿਓ ਗੁੱਸਾ।
ਰਾਸ਼ਟਰਪਤੀ।
Thank you.
ਜਿਹੜਾ ਗਊ ਤੇ ਪੰਛੀ ਦਾ ਨਹੀਂ ਫਰਕ ਸਮਝਦਾ, what you can imagine ਯਾਰ। ਕੀ।